ਕੱਲ੍ਹ ਹੀ ਮੈਨੂੰ ਨਾ ਆਪਣਾ sardool sikander ਦੇ ਲਾਪ ਮੁੰਡਾ ਛੋਟਾ ਜਿਹੜਾ, ਉਹ ਦੱਸ ਰਹੇ ਸੀ।
ਜੀ।
ਕਹਿੰਦਾ ਚਾਚਾ ਜੀ ਆਪਣਾ ਪ- ਬ- ਮੈਨੂੰ ਕਹਿੰਦਾ ਵੀਰ ਜੀ ਤੁਹਾਡੀ ਇੱਕ ਗੱਲ ਹੈ ਸਾਡੇ ਕੋਲ। ਮੈਂ ਕਿਹਾ ਉਹ ਕਿਹੜੀ ਗੱਲ ਹੈ ਯਾਰ ਮੇਰੀ?
ਹੂੰ
ਮੈਂ ਡਰ ਗਿਆ। ਮੈਂ ਕਿਹਾ ਕਿਹੜੀ ਗੱਲ ਪਤਾ ਯਾਰ?
ਹੂੰ
ਕਹਿੰਦਾ ਮੈਂ ਤੁਹਾਨੂੰ ਦੱਸਣਾ ਨਹੀਂ ਪਰ ਉੱਦਾਂ ਦੱਸਾਂਗਾ, ਫਿਰ ਤੁਸੀਂ ਆਪ ਹੀ ਬੁੱਝ ਲਿਓ। ਕਹਿੰਦਾ ਡੈਡੀ ਜਦੋਂ ਬਿਮਾਰ ਹੋਏ ਨਾ, ਉਹਨਾਂ ਇੱਕ ਸਾਨੂੰ ਸਟੋਰੀ ਸੁਣਾਈ। ਸਟੋਰੀ ਸੁਣਾਉਂਦੇ ਸੁਣਾਉਂਦੇ ਜਦੋਂ ਐਂਡ ਹੋਇਆ ਤਾਂ ਰੋਣ ਲੱਗ ਗਏ। ਤੇ ਕਹਿੰਦਾ ਤੈਨੂੰ ਪਤਾ ਕਿਹਦੀ ਸਟੋਰੀ ਹੈ ਲਾਪ? ਕਹਿੰਦਾ ਤੇਰੇ ਵੱਡੇ ਵੀਰ ਗੁਲਜ਼ਾਰ ਲਹੌਰੀਆ ਦੀ ਦਾਦੀ ਦੀ ਸਟੋਰੀ ਆ।
ਅੱਛਾ ਜੀ।
ਮੈਂ ਕਿਹਾ ਕਮਾਲ ਹੋ ਗਈ ਯਾਰ। ਅੱਛਾ, ਮੈਂ ਕਿਹਾ ਤੂੰ ਸੁਣਾ। ਕਹਿੰਦਾ ਤੂੰ ਤੁਸੀਂ ਸੁਣਾਓ ਦੁਬਾਰਾ ਮੈਨੂੰ। ਉਹ ਗੱਲ ਇਸ ਤਰ੍ਹਾਂ ਗੱਲ ਤੇ ਗੱਲ ਸਿਰਫ ਮੈਂ ਜ਼ੁਬਾਨ ਦੀ ਕਰਨਾ, ਮੈਂ ਪੁਰਾਣੇ ਬੰਦੇ ਦੀ ਜ਼ੁਬਾਨਾਂ ਕੈਸੀਆਂ ਸੀ, ਜਿਹੜਾ ਕਹਿਤੀ ਗੱਲ ਉਹ ਕਹਿਤੀ, ਭਾਵੇਂ ਦੁਸ਼ਮਣ ਹੀ ਹੋਣ ਤੁਹਾਡੇ।
ਹੂੰ ਹੂੰ
ਉਹ ਗੱਲ ਇਸ ਤਰ੍ਹਾਂ ਹੋਈ ਵੀ ਸਾਡੇ ਨਾ ਲਾਗੇ ਸੀ ਪਿੰਡ ਜ਼ਿਲ੍ਹਾ ਲਾਹੌਰ ਤੇ ਠੋਕਰ ਨਿਆਜ਼ ਬੇਗ ਤਹਿਸੀਲ ਸੀ, ਸਾਡੇ ਲਾਗੇ ਸੀ ਮਰੀਦਕੇ, ਜਿੱਥੇ ਪਹਿਲਾ ਸਟੇਸ਼ਨ ਗੋਰਿਆਂ ਬਣਾਇਆ ਦਾ ਟ੍ਰੇਨ ਦਾ।
ਅੱਛਾ ਜੀ।
ਪਹਿਲਾ ਸਟੇਸ਼ਨ ਮਰੀਦਕੇ ਬਣਿਆ ਭਾਜੀ, ਆਪਣੇ ਹਰਿਆਣਾ ਇੰਡੀਆ ਦਾ ਤੇ ਪੰਜਾਬ ਦਾ ਗੋਰਿਆਂ ਬਣਾਇਆ ਸੀ ਲੰਡਨ ਵਾਲਿਆਂ ਨੇ।
ਜੀ।
ਉੱਥੇ ਨਾ ਜੈਲਦਾਰ ਟੰ- ਝੰਡਾ ਸਿੰਘ ਸੀ, ਸਾਡੇ ਬਜ਼ੁਰਗਾਂ ਦੇ ਦੋਸਤ ਸੀ।
ਅੱਛਾ ਜੀ।
ਝੰਡਾ ਸਿੰਘ ਦੇ ਦੋ ਮੁੰਡੇ ਸੀ, ਸ਼- ਅਸ਼ਰਫ ਅਲੀ ਤੇ ਸ਼- ਅ- ਅਖਤਰ ਅਲੀ। ਅਸੀਂ ਆਪਣੇ ਬ- ਬੱਚਿਆਂ ਦੇ ਨਾਂ ਵੀ ਉਹ ਰੱਖੇ, ਭਤੀਜਿਆਂ ਦੇ।
ਅੱਛਾ ਜੀ।
ਹਾਂ, ਮੇਰੇ ਪਿਓ ਨੇ ਰੱਖੇ ਆ। ਉਹ ਕੀ ਹੋਇਆ, ਉਹਨਾਂ ਕੋਲ ਕਤਲ ਹੋ ਗਿਆ। ਛਿਆਲੀ ਪੰ- ਛਿਆਲੀ ਕੁ ਦੀ ਗੱਲ ਹੋਣੀ, ਪੰਤਾਲੀ ਛਿਆਲੀ ਦੀ, ਚੁਤਾਲੀ ਪੰਤਾਲੀ ਛਿਆਲੀ ਦੀ।
ਅੱਛਾ ਜੀ।
ਉਸ ਵੇਲੇ ਗੁਰੂ ਦਾ ਉਹਨਾਂ ਦਾ ਰਾਜ ਸੀ, ਗੋਰਿਆਂ ਦਾ।
ਗੋਰਿਆਂ ਦਾ ਰਾਜ। ਹੂੰ
ਉਹਨਾਂ ਕੋਲ ਕਤਲ ਹੋ ਗਿਆ ਤੇ ਮਰੱਬੇ ਉਹਨਾਂ ਦੇ ਬੜੇ ਸੀ, ਅੱਠ ਅੱਠ ਮਰੱਬੇ ਸਾਡੇ ਸੀ ਤੇ ਕੋਈ ਦਸ ਬਾਰਾਂ ਮਰੱਬੇ ਉਹਨਾਂ ਦੀ ਜ਼ਮੀਨ ਸੀ।
ਹੂੰ ਅੱਛਾ ਜੀ।
ਉਹਨੂੰ ਕੈਸ਼ ਨਹੀਂ ਸੀ ਉਦੋਂ ਹੁੰਦਾ, ਭਾਵੇਂ ਵੀਹ ਮਰੱਬੇ ਵੀ ਹੁਣ ਕੈਸ਼ ਨਹੀਂ ਸੀ ਹੁੰਦਾ। ਰਾਵੀ ਦੇ ਲਾਗੇ ਦਰਿਆ ਦੀ ਜ਼ਮੀਨਾਂ ਸੀ, ਕਈ ਵਾਰੀ ਪਾਣੀ ਪੈ ਜਾਣਾ ਤੇ ਉਹ ਬੰਜਰ ਬਣ ਜਾਂਦੀਆਂ ਸੀਗੀਆਂ।
ਜੀ।
ਐਨੀਵੇ ਹੋਇਆ ਕਿ ਉਹਨਾਂ ਕੋਲ ਕਤਲ ਹੋ ਗਿਆ, ਉਹਨਾਂ ਨੂੰ ਸਜ਼ਾ ਹੋ ਗਈ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੀ। ਉਸ ਜ਼ਮਾਨੇ ਜਿੰਨੀ ਵੀ ਸਜ਼ਾ ਹੁੰਦੀ ਸੀ, ਸਜ਼ਾ ਹੋ ਗਈ। ਤੇ ਮੇਰੀ ਮਾਂ ਨੂੰ ਕਹਿਣ ਲੱਗੇ ਵੀ ਅਹ, ਮਾਤਾ ਜੀ ਅਹ, ਜਾਂ ਭੈਣ ਜੀ ਕਹਿੰਦੇ ਹੋਣਗੇ ਉਸ ਵਕਤ, ਬਾਬਾ ਜੀ ਜਵਾਨ ਸੀ ਤੇ ਉਹ ਸਾਡੇ ਬਾਬਾ ਜੀ ਦੀ ਡੈਥ ਹੋ ਗਈ ਸੀ ਉਦੋਂ।
ਹੂੰ
ਕਹਿੰਦੇ ਸਾਡੇ ਕੋਲ ਕਤਲ ਹੋ ਗਿਆ, ਰੌਲਾ ਪੈ ਗਿਆ। ਕਹਿੰਦੇ ਸਾਨੂੰ ਤਿੰਨ ਕੁ ਹਜ਼ਾਰ ਰੁਪਈਆ ਚਾਹੀਦਾ ਤੇ ਤੁਸੀਂ ਜ਼ਮੀਨ ਗਹਿਣੇ ਕਰ ਲਓ।
ਅੱਛਾ ਜੀ।
ਤੀਹ ਕਿੱਲੇ ਜ਼ਮੀਨ ਉਹਨਾਂ ਗਹਿਣੇ ਪਾਤੀ ਸਾਡੇ। ਬਾਬਾ ਜੀ ਹੈ ਨਹੀਂ ਸੀ, ਮਾਤਾ ਨੇ ਉਹ ਲਿਖਤ ਪੜ੍ਹਤ ਉਸ ਵੇਲੇ ਜਿਹੜੀ ਹੋਏਗੀ, ਐ ਲੰਬੜਦਾਰਾਂ ਦੇ ਜੋ ਵੀ ਗੁੱਠੇ ਗੱਠੇ ਲੱਗਦੇ ਹੋਣੇ ਮੇਰੇ ਖਿਆਲ, ਉਹ ਗੁੱਠੇ ਗੱਠੇ ਲਵਾ ਕੇ ਤੀਹ ਕਿੱਲੇ ਜ਼ਮੀਨ ਉਹਨਾਂ ਸਾਡੇ ਕੋਲ ਗਹਿਣੇ ਪਾਤੀ।
ਹੂੰ ਬਿਲਕੁਲ।
ਮਾਤਾ ਨੇ ਕਿਤੇ ਜੋੜੇ ਸੀ ਪੈਸੇ ਮਲਕਾਂ ਦੇ ਵੇਲੇ ਤੇ, ਉਹ ਪੈਸੇ ਦੂਜੇ ਤਿੰਨ ਹਜ਼ਾਰ ਰੁਪਈਆ ਸੀ ਮੇਰੇ ਖਿਆਲ, ਉਹ ਉਹਨਾਂ ਨੂੰ ਦੇ ਦਿੱਤਾ ਵੀ ਲਓ ਤੁਸੀਂ ਵਕੀਲਾਂ ਵਕੀਲਾਂ ਨੂੰ ਜੋ ਕਰਨਾ ਕਰ ਲਓ।
ਜੀ।
ਬਾਰਾਂ ਸਾਲਾਂ ਬਾਅਦ, ਜਦੋਂ ਛੋਟੀ ਕਰ ਲਾਂਗਾ ਸਟੋਰੀ ਕਿਉਂਕਿ ਟਾਈਮ ਬਹੁਤ ਹੋ ਗਿਆ।
ਹੂੰ ਹੂੰ
ਜਦੋਂ ਬਾਰਾਂ ਸਾਲਾਂ ਬਾਅਦ ਝੰਡੇ ਖਾਨ ਆਇਆ ਤੇ ਮੁੰਡੇ ਆਏ ਉਹਦੇ, ਤੇ ਦੋ ਚਾਰ ਦਿਨਾਂ ਬਾਅਦ ਆਏ ਫਿਰ ਘਰ। ਕਹਿੰਦੇ ਮਾਤਾ ਵੀ ਆਪਣਾ ਜ਼ਮੀਨ ਪ- ਪੈਸੇ ਤੁਸੀਂ ਤੁਹਾਨੂੰ ਦੇਣੇ ਆ ਤੇ ਜ਼ਮੀਨ ਵਾਪਸ ਕਰ ਦਿਓ। ਕਹਿੰਦੀ ਕਿਹੜੀ ਜ਼ਮੀਨ? ਮੇਰੀ ਮਾਤਾ ਕਹਿੰਦੀ, ਦਾਦੀ ਮੇਰੇ ਕਿਹੜੀ ਜ਼ਮੀਨ?
ਅੱਛਾ, ਦਾਦੀ। ਦਾਦੀ।
ਆਹ ਦਾਦੀ ਕਹਿੰਦੀ ਜਲਦਾਰਾ ਹੁਣ ਬਾਰਾਂ ਸਾਲ ਜ਼ਮੀਨ ਸਾਡੀ ਹੈ।
ਅੱਛਾ।
ਉਹ ਕਹਿੰਦਾ ਮਾਂ ਨਹੀਂ ਜ਼ਮੀਨ ਸਾਡੀ ਹੈ, ਤੁਹਾਨੂੰ ਪੈਸੇ ਦੇ ਦਿੰਦੇ ਅਸੀਂ। ਕਹਿੰਦੀ ਨਹੀਂ ਜਲਦਾਰਾ ਜ਼ਮੀਨ ਨਹੀਂ ਮਿਲਣੀ, ਉਹ ਤਾਂ ਅਸੀਂ ਬਣਾ ਲਈ ਜ਼ਮੀਨ ਆਪਣੀ, ਸਾਰੇ ਵੱਢ ਕੱਟ ਕੇ ਅਸੀਂ ਪੂਰੀ ਵਧੀਆ ਬਣਾਤੀ ਜ਼ਮੀਨ, ਬੂਟੇ ਬਾਟੇ ਪੁੱਟ ਤੇ ਸਾਰੇ ਜੰਗਲ ਕਾ ਪੈ ਪੂਰੀ ਕਰ ਲਈ ਅਸੀਂ, ਵਾਹਣ ਵਾਲੀ ਕਰ ਲਈ ਆ।
ਹੂੰ ਜੀ।
ਉਹ ਕਹਿੰਦਾ ਮੇਰਾ ਨਾਂ ਝੰਡੇ ਖਾਂ ਮਾਤਾ ਜੀ, ਤੇਰੇ ਪੁੱਤਰ ਵੱਡਾ ਭਾਗੂ ਹੈ, ਛੋਟਾ ਤੇ ਜਗੀਰਾ, ਮੈਂ ਨਹੀਂ ਚਾਹੁੰਦਾ ਨੁਕਸਾਨ ਹੋਵੇ ਕਿਸੇ ਦਾ। ਅੱਗੇ ਅੱਗੇ ਦੋ ਅਸੀਂ ਵੱਡੇ ਆ ਤੇ ਹੋਰ ਨਾ ਕਿਤੇ ਕੰਮ ਖਰਾਬ ਹੋਏ।
ਕੰਮ ਖਰਾਬ ਹੋ ਜੇ।
ਤੇ ਬਥੇਰੇ ਪਿੰਡ ਵਾਲੇ ਸਮਝਾਉਣ, ਮਾਤਾ ਮੰਨੇ ਨਾ ਭਰਾਵਾ। ਉਹ ਦਿਨਾਂ ਦੇ ਵਿੱਚ ਵਿੱਚ ਸਾਡੇ ਭੂਆ ਦਾ ਵਿਆਹ ਆ ਗਿਆ, ਜਿੱਥੇ ਇਕੱਲੀ ਇਕੱਲੀ ਭੂਆ ਸੀ ਤੇ ਇੱਧਰ ਇੱਧਰ ਮਹਾਰਾਜ ਦੀ ਕਿਰਪਾ ਸੀ ਸਾਡੇ ਵੱਲ ਵੀ, ਜ਼ਿਮੀਂਦਾਰਾ ਤਕੜਾ ਸੀ।
ਅੱਛਾ ਜੀ।
ਜਦੋਂ ਜਿਹਨੇ ਘਰ ਮੰਗੀ ਸੀ ਭੂਆ ਸਾਡੇ, ਉਹ ਬੜੇ ਵੱਡੇ ਬੰਦੇ ਸੀ, ਇੱਕੀ ਬਾਈਆਂ ਪਿੰਡਾਂ ਦਾ ਲੰਬੜਦਾਰ ਸੀ ਬੰਦਾ ਉਹ।
ਅੱਛਾ।
ਉਹ ਕਹਿੰਦਾ ਵੀ ਜਿਹਨੇ ਮੇਰੇ ਮੁੰਡੇ ਦੀ ਬਰਾਤ ਜਾਣਾ ਘੋੜੀ ਥੱਲੇ ਚਾਹੀਦੀ ਹੈ।
ਵਾਹ ਜੀ ਵਾਹ।
ਕੁੱਲ ਮਿਲ ਮਿਲਾ ਕੇ ਸਾਢੇ ਪੰਜ ਸੌ ਘੋੜੀ ਹੋ ਗਈ ਜੀ।
ਬਰਾਤ ਜੰਝ ਨਹੀਂ ਆਈ।
ਜੰਜ ਏਡੀ ਹੋਈ, ਜੰਜ ਕਹਿੰਦੇ ਜੰਜ, ਚਾਰ ਦਿਨ ਰਹਿੰਦੀ ਸੀ ਜੰਜ ਉਦੋਂ।
ਜੀ ਜੀ।
ਉਹਨਾਂ ਨੇ ਸੁਨੇਹਾ ਭੇਜਿਆ ਕਮੀ ਦੇ ਹੱਥ ਵੀ ਗੁੜ ਭੇਜਿਆ ਵੀ ਭਾਗ ਸਿਆਂ ਸਾਢੇ ਪੰਜ ਸੌ ਘੋੜੀ ਹੈ ਤੇ ਖੁੱਲੀ ਛੱਡਣੀ ਅਸੀਂ, ਤੇ ਜਿਹੜੇ ਛੋਲੇ ਕਣਕ ਤੁਸੀਂ ਬੀਜੀ ਨੇ ਬੇਲੜਾ ਬੁਲੜਾ ਜਿਹੜਾ, ਇਹ ਵੇਖ ਲਓ ਵੀ ਤੁਸੀਂ ਹਿਸਾਬ ਲਾ ਲਓ ਹੁਣ ਤੁਹਾਨੂੰ ਅੱਸੀ ਅੱਸੀ ਨੱਬੇ ਕਿੱਲੇ ਅਸੀਂ ਬੀਜਿਆ ਸੀ, ਮੇਰਾ ਤਾਇਆ ਦੱਸਦਾ ਸਾਨੂੰ, ਤੇ ਸੌ ਦੋ ਸੌ ਕਿੱਲੇ ਉਹਨਾਂ ਦੇ ਜਲਦਾਰਾਂ ਦੇ ਸੀ ਲਾਗੇ, ਉਹਨਾਂ ਦੀ ਜ਼ਿਆਦਾ ਲਾਗੇ ਪਿੰਡ ਤੇ ਉਹਨਾਂ ਦੀ ਜ਼ਮੀਨ ਸਾਡੀ ਥੋੜ੍ਹੀ ਦੂਰ ਸੀ।
ਹੂੰ ਜੀ ਜੀ ਜੀ।
ਉਹ ਆਖਣ ਲੱਗੇ ਵੀ ਹੁਣ ਗੱਲ ਵੀ ਉਸੇ ਤਰ੍ਹਾਂ ਹੋ ਰਹੀ ਜੇ ਬੋਲੀ 'ਚ ਜਿੱਦਾਂ ਉਹ ਬਜ਼ੁਰਗ ਦੱਸਦੇ ਹੁੰਦੇ ਸੀ ਸਾਨੂੰ। ਉਹ ਕਹਿਣ ਲੱਗੇ ਵੀ ਘੋੜੀਆਂ ਖੁੱਲ੍ਹੀਆਂ ਛੱਡਣੀਆਂ ਤੇ ਜੈਲਦਾਰਾਂ ਦੀ ਜ਼ਮੀਨ ਤੇ ਸਾਡੀ ਦੁਸ਼ਮਣੀ ਉਹਨਾਂ ਨਾਲ, ਉਹਨਾਂ ਦੇ ਵੱਢ ਘੱਤਣੇ ਸਾਨੂੰ ਨਹੀਂ।
ਹੂੰ ਹੂੰ
ਤੇ ਉਹ ਕਹਿੰਦੇ ਵੀ ਕੀ ਕਰੀਏ, ਬੰਦੇ ਸਿਆਣੇ ਸਾਡੇ ਪਿੰਡ ਬਾਬੇ ਪੜਦਾਦੇ ਹੋਰ ਵੀ ਸੀ। ਉਹ ਕਹਿਣ ਲੱਗੇ ਵੀ ਤੁਸੀਂ ਨਾ ਕੰਮੀ ਨੂੰ ਭੇਜੋ ਗੁੜ ਦੇ ਕੇ, ਰੁੱਕਾ ਭੇਜੋ ਨਾਲ। ਕੰਮੀ ਨੂੰ ਨਾ ਸਮਝਾਤਾ ਵੀ ਭਾਗੋ ਭਾਗ ਸਿੰਘ ਦੀ ਭੈਣ ਦਾ ਵਿਆਹ ਹੈ ਜਲਦਾਰਾ, ਤੇ ਇਸ ਤਰ੍ਹਾਂ ਦੀ ਗੱਲ ਬਣ ਗਈ, ਜ਼ਮੀਨ ਤੁਹਾਡੀ ਸਾਰੀ ਕਣਕ ਝੋਨਾ ਤੁਸੀਂ ਲਾਇਆ ਆਪਣਾ ਛੋਲੇ ਕਣਕ ਬੀਜੀ ਏ, ਤੇ ਉਹ ਕਣਕ ਤੇ ਪੰਜ ਸੌ ਘੋੜੀਆਂ ਜਾੜਾ ਬੜਾ ਆਪਣਾ ਅੱਸੀ ਨੱਬੇ ਸੌ ਕਿਲੋ ਖਰਾਬ ਕਰਨੀ ਉਹਨਾਂ ਨੇ, ਘੱਟ ਤੋਂ ਘੱਟ ਸੌ ਕਿੱਲੇ ਉਹਨਾਂ ਨੇ ਖਰਾਬ ਕਰ ਦੇਣੀ ਆ, ਇੰਨੀ ਤਾਂ ਕਰ ਹੀ ਦੇਣੀ ਸੀ ਭਾਜੀ ਉਹਨਾਂ ਨੇ, ਕਿਉਂਕਿ ਚਰਦੀਆਂ ਜਾੜਾ।
ਫਸਲ ਬੀਜੇ, ਛੋਲੇ ਬੀਜੇ, ਹਾਂ ਹਾਂ ਬਿਲਕੁਲ।
ਉਹਨੇ ਕਿਹਾ ਠੀਕ ਹੈ ਜੀ। ਇੱਧਰ ਸੁਨੇਹਾ ਮੇਰੇ ਤਾਏ ਨੇ ਭੇਜਤਾ ਮੁੰਡੇ ਵਾਲਿਆਂ ਨੂੰ ਵੀ ਜਿਹੜੀ ਘੋੜੀ ਖੁੱਭ ਗਈ ਅਸੀਂ ਵਾਪਸ ਨਹੀਂ ਦੇਣੀ।
ਅੱਛਾ।
ਉਦੋਂ ਬਈ ਨੇ ਚੜ੍ਹ ਕੇ ਜੇ ਹਟੀ ਸੀ ਇਹ ਜਿਹੜੀ ਆਪਣੀ ਰਾਵੀ, ਤੇ ਦਲਦਲੀ ਜ਼ਮੀਨ ਤੇ ਖੁੱਭ ਜਾਂਦੀਆਂ ਮੱਝਾਂ ਮੱਝਾਂ ਵਿੱਚ ਘੋੜੀਆਂ।
ਹੂੰ ਰਾਵੀ ਜੀ।
ਉਹ ਕਿਹਾ ਘੋੜੀਆਂ ਪੰਜ ਸੌ ਤੇ ਖੁੱਭਣੀਆਂ ਖੁੱਭਣੀ, ਜਦੋਂ ਚਰਦੀਆਂ ਜਾਣਾ ਉਹਨਾਂ ਨੇ ਵੇਖਣਾ ਥੋੜ੍ਹਾ ਅੱਗੇ ਕੀ ਆ।
ਹਾਂ ਹਾਂ।
ਲਓ ਜੀ ਸੁਨੇਹਾ ਭੇਜਤਾ ਉਹਨਾਂ ਨੇ ਵੀ ਭਾਗ ਸਿੰਘ ਵਿਆਹ ਦਾ, ਕਾਲਾ ਸਿੰਘ ਸ਼ਾਹ ਦੀ ਕੁੜੀ ਦਾ ਵਿਆਹ ਏ ਤੇ ਘੋੜੀ ਪੰਜ ਸੌ ਆ ਰਹੀ ਵੀ ਜੈਲਦਾਰਾ ਇੱਦਾਂ ਦਾ ਗੱਲ ਬਣ ਗਈ। ਕਹਿੰਦਾ ਜਾ ਕਹਿ ਦੀ ਭਾਗ ਸਿੰਘ ਨੂੰ, ਬੋਲਿਆ ਨਹੀਂ ਯਾਰ ਭਾਜੀ।
ਹੂੰ
ਕਹਿੰਦਾ ਭਾਗ ਸਿੰਘ ਨੂੰ ਕਹਿੰਦੀ ਧੀਆਂ ਸਾਂਝੀਆਂ ਹੁੰਦੀਆਂ ਨੇ, ਜਾਂ ਛੱਡ ਦੇ ਘੋੜੀਆਂ ਖੁੱਲੀਆਂ।
ਅੱਛਾ।
ਹਾਂ
ਜਿਹੜਾ ਕਹਿੰਦਾ ਵੀ ਜ਼ਮੀਨ ਛਡਾਉਣੀ ਹੈਗੀ, ਉਹ ਕਹਿੰਦਾ ਕੋਈ ਗੱਲ ਨਹੀਂ, ਆਉਣ ਦੋ ਜੰਜ, ਘੋੜੀਆਂ ਆਉਣ ਦੋ।
ਛਡਾਣੇ ਕਹਿੰਦਾ ਘੋੜੀਆਂ ਛੱਡ ਦੇ ਖੁੱਲੀਆਂ, ਧੀਆਂ ਸਾਂਝੀਆਂ ਸਭ ਦੀਆਂ, ਬਾਕੀ ਕਹਿੰਦਾ ਵੇਖੀ ਡਿੱਠੀ ਜਾਊਗੀ ਜੋ ਹੋਊਗਾ। ਪੁਰਾਣੇ ਬੰਦੇ ਦੇ ਹੁੰਦੇ ਗੱਲਾਂ ਹੁੰਦੀਆਂ ਸੀ ਭਾਜੀ, ਪਕਾਉਂਦੇ ਸੀ ਬੋਲ।
ਇੰਨੇ ਬੋਲ ਸੀ, ਪਗਾਉਂਦੇ ਸੀ।
ਦੇਖੋ ਕੀ ਹਾਲ ਬਣ ਗਿਆ ਤੇਰਾ।
ਇਹ ਜਜ਼ਬਾਤੀ ਗੱਲਾਂ ਨਾ, ਬੰਦਿਆਂ ਦੀਆਂ ਗੱਲਾਂ ਨਾ, ਜ਼ਬਾਨ ਇਹੀ ਤੇ ਹੁੰਦੇ ਜ਼ਬਾਨ ਵੀ ਆਪਾਂ ਬਾਅਦ ਚ ਵੇਖ ਲਾਂਗੇ, ਨਜਿੱਠ ਲਾਂਗੇ, ਪਹਿਲਾਂ ਇੱਕ ਕੁੜੀ ਦਾ ਵਿਆਹ ਤੇ ਕਰ ਲਈਏ। ਹੂੰ
ਕਹਿੰਦਾ ਛੱਡ ਦਿਓ ਘੋੜੀ ਜਿਹੜੀ ਮਰਜ਼ੀ, ਛੇ ਸੌ ਛੱਡ ਦਿਓ ਭਾਵੇਂ, ਕਹਿੰਦਾ ਜਾੜ ਦਿੰਦੇ ਜਿੰਨੀ ਜਾੜੀ, ਸਾਡੀ ਧੀ ਦਾ ਵਿਆਹ।
ਹੂੰ
ਕਹਿੰਦਾ
ਤੀ ਦਾ ਬਟ ਭਾਈਚਾਰੇ ਸਾਂਝ ਵੱਡਿਆਂ ਦੀਆਂ ਗੱਲਾਂ ਸੀ, ਭਾਈਚਾਰ ਚਲੋ ਜੀ।
ਆਹ ਗੱਲਾਂ ਸੀ ਵੱਡਿਆਂ ਦੀਆਂ। ਹਾਂ ਹੁਣ ਤਾਂ ਪਤਾ ਹੀ ਹੋਈ ਇਸ ਤਰ੍ਹਾਂ। ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਜਗਤਾਰ ਭਾਜੀ।
ਤੁਸੀਂ ਤੇ ਬਹੁਤੇ ਜਜ਼ਬਾਤੀ ਬੰਦੇ ਜੇ ਹੈ, ਬਹੁਤ ਜ਼ਿਆਦਾ ਹਮ, ਸੱਚੇ ਬੰਦੇ ਜਜ਼ਬਾਤੀ ਨੇ ਕਰਕੇ ਨਾ, ਤੇ ਬੜੀਆਂ ਗ- ਰੂਹਦਾਰੀ ਬੜੀਆਂ ਗੱਲਾਂ ਕੀਤੀਆਂ, ਬੜੀਆਂ ਸੋਹਣੀਆਂ ਗੱਲਾਂ ਅੱਜ ਹੋਈਆਂ।
ਮਿਹਰਬਾਨੀ ਤੁਹਾਡੀ ਜੀ।
ਹਾਂ।
ਅਹ ਬੜਾ ਅੱਛਾ ਲੱਗਾ ਤੁਸੀਂ ਮੌਕਾ ਦਿੱਤਾ ਹੈ ਚੈਨਲ ਤੇ ਬੋਲਣ ਦਾ।
ਤੁਸੀਂ ਬੋਲੇ ਵੀ ਦਿਲੋਂ ਜੀ।
ਬਸ ਜੋ ਮੇਰੇ ਅੰਦਰ ਹੈ ਕੱਢਤਾ ਬਾਹਰ ਭਾਜੀ।
ਉਹ ਤਾਂ ਮੈਨੂੰ ਲੱਗਦਾ ਹਜੇ ਪੰਜ ਘੰਟੇ ਭਾਵੇਂ ਹੋਰ ਗੱਲਾਂ ਕਰਦੇ ਰਹੇ।
ਤੁਸੀਂ ਆਪ ਬੜੇ ਜ਼ਬਰਦਸਤ ਬੰਦੇ, ਤੁਹਾਡਾ ਮੀਡੀਆ ਦੇ ਵਿੱਚ ਬੜਾ ਠੁੱਕ ਨਾਲ ਗੱਲ ਕਰਦੇ ਹੋ ਤੁਸੀਂ।
ਨਹੀਂ, ਨਹੀਂ। ਨਹੀਂ, ਨਹੀਂ, ਨਹੀਂ।
ਮੈਂ ਤੁਹਾਨੂੰ ਜ਼ਿਮੀਂਦਾਰ ਜਦੋਂ ਆਪਣਾ ਪੰਗਾ ਪਿਆ ਸੀ ਆਪਣਾ ਕਿਸਾਨਾਂ ਦਾ ਉਦੋਂ ਵੀ ਤੁਸੀਂ ਧੰਨ ਧੱਕ ਕੇ ਗੱਲ ਕੀਤੀ ਪੂਰੀ।
ਜੀ, ਨਹੀਂ ਨਹੀਂ ਚਲੋ।
ਤੇ ਮੈਂ ਕੈਨੇਡਾ ਬੈਠਾ ਕਹਿੰਦਾ ਹੁੰਦਾ ਸੀਗਾ, ਮੈਂ ਕਿਹਾ ਯਾਰ ਭੁੱਲਰ ਸਾਹਿਬ ਵਾਕਿਆ ਭੁੱਲਰ ਹੀ ਹੈ।
ਨਹੀਂ ਨਹੀਂ, ਪੰਜਾਬ ਦੀ ਗੱਲ ਤੇ ਕਰਨੀ, ਦੇਸ਼ ਦੀ ਗੱਲ ਤੇ ਕਰਨੀ ਪਊਗੀ ਨਾ। ਪੰਜਾਬ ਦੀ
ਬੜੀ ਠੁੱਕ ਨਾਲ ਕਰਦੇ ਹੋ ਸਾਰੇ ਤੁਸੀਂ, ਬੜੇ ਵਧੀਆ ਗੱਲ ਕਰਦੇ ਹੋ, ਮੀਡੀਆ ਬਹੁਤ ਚੰਗਾ ਸਾਡਾ।
ਤੇ ਅਸੀਂ ਤੇ ਕਹਿੰਦੇ ਹੁਣ ਨਵਾਂ ਗਾਣਾ ਕਦੋਂ ਆ ਰਿਹਾ ਛੇਤੀ ਕੋਈ?
ਛੇਤੀ ਆ ਰਿਹਾ ਜੀ ਹੁਣ ਤੇ।
ਅੱਛਾ।
ਹੁਣ ਥੋੜਾ ਜਿਹਾ ਮੈਂ ਕੱਢ ਰਿਹਾ ਜਰਾ ਕੋਈ ਚਾਰ ਪੈਸੇ ਬਣਾ ਲਾ ਮੈਂ ਵੀ, ਹੁਣ ਤੱਕ ਸੇਵਾ ਹੀ ਕਰਦਾ ਰਿਹਾ ਸੱਭਿਆਚਾਰ ਦੀ।
ਜੀ ਜੀ।